ਇੱਕ ਪਾਸੇ ਜਿੱਥੇ ਸਾਰੇ ਪੰਜਾਬ ਦੇ ਵਿੱਚ ਹੜ੍ਹ ਕਾਰਨ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ, ਉੱਥੇ ਹੀ ਧੂਰੀ ਦੇ ਇਸ ਓਵਰਬ੍ਰਿਜ ਤੇ ਪਏ ਵੱਡੇ ਵੱਡੇ ਖੱਡਿਆਂ ਕਰਕੇ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇੱਥੇ ਪਾਣੀ ਖੜਾ ਹੋਣ ਕਰਕੇ ਹੋਰ ਵੀ ਖੱਡੇ ਵੱਡੇ ਹੋ ਗਏ ਹਨ। ਗੌਰ ਵਾਲੀ ਗੱਲ ਇਹ ਰਹੀ ਹੈ ਕਿ ਧੂਰੀ ਨੂੰ ਸੀਐਮ ਸਿਟੀ ਕਿਹਾ ਜਾਂਦਾ ਹੈ, ਪਰ ਇੱਥੇ ਸੜਕਾਂ ਤੇ ਸਫਾਈ ਦਾ ਹਾਲ ਬਹੁਤ ਹੀ ਮਾੜਾ ਹੈ। ਇਸ ਓਵਰਬ੍ਰਿਜ ਤੋਂ ਭਾਰੀ ਵਾਹਨ ਤੇ ਸਕੂਲੀ ਬੱਚਿਆਂ ਨਾਲ ਭਰੀਆਂ ਬੱਸਾਂ ਲੰਘਦੀਆਂ ਹਨ, ਜਿਸ ਨਾਲ ਕਦੇ ਵੀ ਵੱਡਾ ਹਾਦਸਾ ਹੋ ਸਕਦਾ ਹੈ। ਵਾਹਨ ਚਾਲਕਾਂ ਦਾ ਕਹਿਣਾ ਹੈ ਕਿ ਇਸ ਵੱਲ ਖਾਸ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਦੇਖੋ ਵੀਰ ਜੀ, ਜਿੱਦਾਂ ਇਹ ਪੁਲ ਹੈ, ਇਹ ਗਗਨਜੀਤ ਬਰਨਾਲਾ ਜੀ ਦੀ ਸਰਕਾਰ ਵੇਲੇ ਬਣਿਆ ਸੀ। ਬਹੁਤ ਸੋਹਣਾ ਪੁਲ ਬਣਿਆ ਸੀ ਜੀ, ਦੋ ਫਾਟਕਾਂ ਨੂੰ ਕ੍ਰਾਸ ਕਰਿਆ ਸੀ। ਪਰ ਅੱਜ ਦੀ ਇਹਦੀ ਜੋ ਹਾਲਤ ਹੈ ਜੀ, ਬਹੁਤ ਖਸਤਾ ਹਾਲਤ ਹੈ। ਇਹਦੇ ਉੱਤੇ ਵੱਡੇ ਵੱਡੇ ਟੋਏ ਨੇ, ਪਾਣੀ ਖੜਦਾ ਜੀ, ਭਾਰੀ ਵਾਹਨ ਚੱਲਦੇ ਨੇ, ਥਾਂ ਥਾਂ ਤੋਂ ਲੀਕੇਜ ਹੈ ਜੀ। ਸਕੂਲ ਦੀਆਂ ਬੱਸਾਂ ਸਾਡੇ ਜਦੋਂ 2 ਤੋਂ 3 ਵਜੇ ਤੱਕ ਦਾ ਤੁਸੀਂ ਟਾਈਮ ਦੇਖ ਲਓ, 100-150 ਬੱਸ ਹੁੰਦੀ ਹੈ ਜੀ ਇਹਦੇ ਉੱਤੇ। ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਅਰਦਾਸ ਕਰਦੇ ਵੀ ਇਹਦਾ ਕਦੇ ਵੀ ਕੋਈ ਨਾ ਕੋਈ ਹਾਲ ਕੁਛ ਵੀ ਖਤਰੇ ਦਾ ਹੋ ਸਕਦਾ ਜੀ, ਬੱਚਿਆਂ ਦੀ ਜਾਨ ਨੂੰ ਨੁਕਸਾਨ ਹੋ ਸਕਦਾ। ਸੋ ਇਹਦੀ ਰਿਪੇਅਰ ਕੀਤੀ ਜਾਵੇ ਜਾਂ ਇਹਦਾ ਕੋਈ ਨਵਾਂ ਪੁਲ ਦਾ, ਜਿੱਦਾਂ ਵੀ ਸਰਕਾਰ ਦੀ ਕੋਈ ਤਕਨੀਕ ਆ, ਉਹਦੇ ਹਿਸਾਬ ਨਾਲ ਦਾ ਜੀ ਮੁਰੰਮਤ ਵਗੈਰਾ ਦੀ ਮੰਗ ਕਰਦੇ।
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਸ਼ਾਇਦ ਹੀ ਇਹ ਪੰਜਾਬ ਦਾ ਪਹਿਲਾ ਓਵਰਬ੍ਰਿਜ ਹੋਣਾ ਜਿਹਦੇ ਉੱਪਰ ਪਾਣੀ ਖੜਦਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਵੱਡੇ ਵੱਡੇ ਜਿਹੜੇ ਟੋਏ ਆ ਉਹ ਪੈ ਚੁੱਕੇ ਆ ਤੇ ਉਸ ਕਾਰਨ ਕਿਸੇ ਵੀ ਟਾਈਮ ਵੱਡਾ ਹਾਦਸਾ ਜਿਹੜਾ ਹੋ ਸਕਦਾ ਹੈ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿ ਇਹਦੇ ਪੁਲ ਦੇ ਨੀਚੇ ਬਹੁਤ ਸੰਘਣੀ ਜਿਹੜੀ ਆਬਾਦੀ ਹੈ, ਬਹੁਤ ਇਹਦੇ ਨੀਚੇ ਘਰ ਨੇ ਅਤੇ ਬਹੁਤ ਹੀ ਤਰ੍ਹਾਂ ਦੇ ਜਿਹੜੇ ਲੋਕ ਨੇ ਇਹਦੇ ਨੀਚੇ ਰਹਿ ਰਹੇ ਆ। ਸੋ ਇਹ ਹਰ ਟਾਈਮ ਇਹਨਾਂ ਦੀ ਜਾਨ ਨੂੰ ਖਤਰਾ ਹੈ ਜਿੰਨਾ ਚਿਰ ਇਹ ਪੁਲ ਚੰਗੀ ਤਰ੍ਹਾਂ ਰਿਪੇਅਰ ਨਹੀਂ ਹੁੰਦਾ, ਕਿਉਂਕਿ ਇਹ ਕੰਪਲੇਂਟਾਂ ਪਹਿਲਾਂ ਵੀ ਬਹੁਤ ਕਰ ਚੁੱਕੇ ਹਾਂ ਅਸੀਂ, ਕਿਉਂਕਿ ਹੁਣ ਤਾਂ ਇਹਦੇ ਉੱਪਰ ਵੀ ਬਹੁਤ ਵੱਡਾ ਖੱਡਾ ਬਣ ਚੁੱਕਿਆ ਹੈ ਜਿਹਦੇ ਵਿੱਚ ਕਿ ਗੱਡੀਆਂ ਰੋਜ਼ ਗਿਰਦੀਆਂ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਗੌਰ ਕੀਤੀ ਜਾਵੇ ਤੇ ਬਹੁਤ ਵੱਡਾ ਜਿਹੜਾ ਹਾਦਸਾ ਸਾਡੇ ਸਿਰ ਦੇ ਉੱਤੇ ਮੰਡਰਾ ਰਿਹਾ ਹੈ, ਇਹਨੂੰ ਰੋਕਿਆ ਜਾ ਸਕੇ।